ਜਿਹੜੀ ਗਲੀ ਹੈ ਅੱਜ ਤੁਹਾਡੇ ਨਾਲ, ਔਰ ਮੈਂ ਦੇਖ ਰਿਹਾ ਸੀ ਕਿ ਬੜੇ ਹੀ ਸਤਿਕਾਰਯੋਗ ਇਸ ਗਲੀ ਦੇ ਜਿੰਨੇ ਵੀ ਵਸਨੀਕ ਨੇ, ਬੜੇ ਸ਼ੌਕ ਦੇ ਨਾਲ ਆ ਰਹੇ ਸੀਗੇ। ਖੁਸ਼ੀ ਦੇ ਉਹਨਾਂ ਦੇ ਚਿਹਰੇ ਤੇ ਇੱਕ ਤੁਸੀਂ ਦੇਖ ਸਕਦੇ ਹੋ, ਇੱਕ ਚਮਕ ਆ ਉਹਨਾਂ ਦੇ ਚਿਹਰੇ ਤੇ ਕਿ ਉਹ ਇੱਕ ਚੰਗੀ ਪਾਰਟੀ ਨੂੰ, ਵਧੀਆ ਪਾਰਟੀ ਨੂੰ, ਜਿਹੜੀ ਲੋਕ ਹਿੱਤਾਂ ਦਾ ਹਰ ਵੇਲੇ ਸੋਚਦੀ ਹੈ, ਲੋਕਾਂ ਦੇ ਸੁੱਖ ਦੁੱਖ ਦੀ ਭਾਈਵਾਲ ਹੈ, ਉਸ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਉਸ ਜੁਆਇਨਿੰਗ ਦੀ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੇ ਚਿਹਰੇ ਤੇ ਬਹੁਤ ਇੱਕ ਅਜੀਬੋ ਗਰੀਬ ਜਿਹੀ ਚਮਕ ਹੈ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਇਸ ਗਲੀ ਵਾਲਿਆਂ ਨੂੰ ਕਿ ਪਿੱਛੇ ਜਿਹੇ ਤੁਸੀਂ ਜਾਣਦੇ ਹੋ ਕਿ ਗਲੀ ਗੰਡਾਂ ਵਾਲੀ ਦੇ ਵਿੱਚ ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਦਿੱਕਤ ਸੀਗੀ ਤੇ ਅਸੀਂ ਨਵਾਂ ਟਿਊਬਵੈੱਲ ਇਹਨਾਂ ਨੂੰ ਇੱਥੇ ਪ੍ਰੋਵਾਈਡ ਕੀਤਾ। ਔਰ ਹੁਣ ਮੈਂ ਦੇਖ ਰਿਹਾ ਸੀ ਗਲੀ ਵੀ ਬਣਨ ਵਾਲੀ ਹੈ। ਆਉਣ ਵਾਲੇ ਇੱਕ ਦੋ ਦਿਨਾਂ 'ਚ ਹੀ, ਜ਼ਿਆਦਾ ਲੰਬਾ ਟਾਈਮ ਨਹੀਂ, 2 ਦਿਨਾਂ ਦੇ ਅੰਦਰ ਅੰਦਰ ਹੀ ਤੁਹਾਡੀ ਗਲੀ ਅਸੀਂ ਸ਼ੁਰੂ ਕਰ ਦਿਆਂਗੇ ਔਰ ਬਹੁਤ ਜਲਦੀ ਅਸੀਂ ਗਲੀ ਜਿਹੜੀ ਹੈ ਤੁਹਾਡੀ ਬਣਾ ਵੀ ਦਿਆਂਗੇ।
ਮਿਹਰਬਾਨੀ।
ਸੋ ਮੈਂ ਅੱਜ ਦੇ ਇਸ ਮੌਕੇ ਤੇ ਰਿਸ਼ੀ ਕਪੂਰ ਜੀ, ਜਿਹੜੇ ਕਿ ਸਾਡੇ ਬਲਾਕ ਇੰਚਾਰਜ ਵੀ ਨੇ, ਸੋਸ਼ਲ ਮੀਡੀਆ ਦੇ ਵੀ ਇੰਚਾਰਜ ਨੇ, ਬਹੁਤ ਮਿਹਨਤ ਕਰ ਰਹੇ ਨੇ ਦਿਨ ਰਾਤ। ਸਾਡਾ ਕਪੂਰ, ਰਿਸ਼ੀ ਕਪੂਰ ਜਿਹੜਾ
ਆਸ਼ੀਰਵਾਦ ਆ ਜੀ ਡਾਕਟਰ ਸਾਹਿਬ ਤੁਹਾਡਾ ਤੇ ਮਾਪਿਆਂ ਦਾ ਆਸ਼ੀਰਵਾਦ ਆ, ਭਰਾਵਾਂ ਦਾ ਆਸ਼ੀਰਵਾਦ ਆ, ਗਲੀ ਵਾਲਿਆਂ ਦਾ।
ਬਹੁਤ ਮਿਹਨਤ ਕਰਦਾ, ਥੋੜ੍ਹਾ ਜਿਹਾ ਜ਼ਿਆਦਾ ਬੋਲ ਜਾਂਦਾ,
ਜਨਤਾ ਦਾ ਆਸ਼ੀਰਵਾਦ।
ਤੁਹਾਨੂੰ ਵੀ ਕੰਮ ਕਰਕੇ ਦਵਾਉਣਾ ਪਿਆ ਨਾ, ਲੋਕਾਂ ਨੂੰ ਦੱਸਣਾ ਪਿਆ, ਫਿਰ ਕੋਈ ਫਾਇਦਾ ਨਹੀਂ।
ਕੋਈ ਗੱਲ ਨਹੀਂ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਤੁਹਾਡਾ ਕੰਮ ਸਾਰਿਆਂ ਨੂੰ ਆਪਣੇ ਆਪ ਪਤਾ ਹੈਗਾ ਵਾ।
ਹਾਂ, ਨਹੀਂ, ਮੈਂ ਦੇਖੋ, ਦੇਖਿਆ ਗਲੀ ਦੇ ਵਿੱਚ, ਆਪੇ ਨੋਟਿਸ ਕੀਤਾ ਕਿ ਇਹ ਗਲੀ ਵੀ ਬਣਨ ਵਾਲੀ, ਇਹਦਾ ਫਰਸ਼ ਬਣਨ ਵਾਲਾ ਹੈ। ਤੇ ਮੈਂ ਤੁਹਾਨੂੰ ਯਕੀਨ ਦਵਾਨਾ, ਕੱਲ੍ਹ ਮਹਰਿਸ਼ੀ ਭਗਵਾਨ ਵਾਲਮੀਕੀ ਜੀ ਦਾ ਸ਼ੋਭਾ ਯਾਤਰਾ ਹੈ, ਉਹਦੇ ਬਾਅਦ ਉਹਨਾਂ ਦਾ ਜਨਮ ਦਿਨ ਹੈ ਔਰ ਉਹਦੇ ਬਾਅਦ ਅਸੀਂ ਜਿਹੜਾ ਪ੍ਰਕਾਸ਼ ਦਿਵਸ ਹੈ, ਉਹਦੇ ਬਾਅਦ ਅਸੀਂ ਨੈਕਸਟ ਡੇ ਕਹਿ ਲਓ ਕਿ ਬੁੱਧਵਾਰ ਅਸੀਂ ਤੁਹਾਡਾ ਉਦਘਾਟਨ ਕਰ ਦਿਆਂਗੇ।
ਕੰਮ ਹੀ ਆਪੇ ਹੋ ਜਾਂਦਾ ਵਾ।
ਔਰ ਜਲਦੀ ਤੋਂ ਜਲਦੀ ਇਹ ਜਿਹੜੀ ਗਲੀ ਹੈ ਵਧੀਆ ਏ ਕਲਾਸ, ਜਿਹੜੀ ਘੱਟ ਤੋਂ ਘੱਟ 25 ਸਾਲ ਨਾ ਟੁੱਟੇ, ਉਹ ਗਲੀ ਅਸੀਂ
ਤੁਹਾਡਾ ਬੈਨੀਫਿਟ ਹੀ ਹੈ ਕਿ ਤੁਸੀਂ ਆਪ ਆਉਂਦੇ ਹੋ ਕੰਮ ਕਰਵਾਉਣ।
ਬਸ, ਬਸ। ਨਹੀਂ ਨਹੀਂ, thank you, thank you very much.
ਇਹ ਕੂੜੇ ਦੀ ਸਮੱਸਿਆ ਜਿਹੜੀ, ਉਹਦੇ ਵਾਸਤੇ ਨਵੀਂ ਟੈਂਡਰਿੰਗ ਜਿਹੜੀ ਉਹਦੇ
ਨਵੇਂ ਟੈਂਡਰ ਜਿਹੜੇ ਆ, ਲੈਟਰ ਆਫ ਇੰਟੈਂਟ ਜਿਹੜੀ ਆ, ਉਹ ਵੀ ਇਸ਼ੂ ਕਰ ਦਿੱਤੀ ਗਈ ਆ। ਟੈਂਡਰ ਮੈਚੁਰ ਹੋ ਚੁੱਕੇ ਆ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਸੀਂ ਦੇਖੋਗੇ ਕਿ ਮੈਕਸਿਮਮ, ਮੈਕਸਿਮਮ
ਤਿਉਹਾਰਾਂ ਤੋਂ ਪਹਿਲਾਂ ਸਫਾਈ ਹੋ ਜਾਏਗੀ ਜੀ, ਦੀਵਾਲੀ ਤੋਂ ਪਹਿਲਾਂ ਪਹਿਲਾਂ?
ਦੀਵਾਲੀ ਤੋਂ ਪਹਿਲਾਂ ਬਿਲਕੁਲ ਪ੍ਰੋਪਰ ਸਫਾਈ ਹੋ ਜਾਏਗੀ ਔਰ ਵਿਰੋਧੀਆਂ ਦਾ ਜਿਹੜਾ ਇਹ ਮੁੱਦਾ ਚੁੱਕਿਆ ਸੀ, ਉਹ ਵੀ ਉਹਨਾਂ ਦਾ ਮੂੰਹ ਬੰਦ ਹੋ ਜਾਏਗਾ। ਧੰਨਵਾਦ।
ਤਾਂ ਬਿਲਕੁਲ ਇਸ ਤਰ੍ਹਾਂ।
ਅੱਜ ਪਰਿਵਾਰ ਦਾ ਹਿੱਸਾ ਬਣੇ ਨੇ, ਪਹਿਲਾਂ ਤੇ ਉਹਨਾਂ ਨੂੰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਮਾਪਿਆਂ ਦੇ, ਵੀਰਾਂ ਦੇ, ਭੈਣਾਂ ਦੇ, ਕਿ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਕੰਮ ਕਰਨ ਦਾ। ਅਸੀਂ ਹਾਰ ਚੁੱਕੇ ਸੀ, ਹਤਾਸ਼ ਸੀ, ਪਰੇਸ਼ਾਨ ਸੀ, ਪਰ ਗਲੀ ਵਾਲਿਆਂ ਨੇ ਦੁਬਾਰਾ ਬੁਲਾ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਰਿਸ਼ੀ ਕਪੂਰ ਜੀ, ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਆ। ਗਲਤੀ ਅਸੀਂ ਕਰ ਬੈਠੇ ਆ, ਦੁਬਾਰਾ ਅਸੀਂ ਇਸ ਚੀਜ਼ ਨੂੰ ਧਿਆਨ ਰੱਖਾਂਗੇ, ਕੋਈ ਚੱਕਰ ਨਹੀਂ, ਤੁਸੀਂ ਕੰਮ ਕਰਨ ਵਾਲੇ ਬੰਦੇ ਹੋ, ਕੰਮ ਕਰੋ, ਅਸੀਂ ਫੇਰ ਹਾਜ਼ਰ ਹਾਂ। ਅਸੀਂ ਤੇ ਕਿਹਾ ਅਸੀਂ ਹਰੇ ਹਾਂ, ਮਰੇ ਨਹੀਂ।
ਇਹ ਬਹੁਤ ਮਿਹਨਤੀ ਆਦਮੀ ਹੈ।
ਤੁਸੀਂ ਕੰਮ ਦੱਸਿਆ ਕਰੋ, ਰਿਸ਼ੀ ਕਪੂਰ ਉੱਥੇ ਹਾਜ਼ਰ ਹੋਇਆ ਕਰੇਗਾ।
ਬਹੁਤ ਮਿਹਨਤੀ।
ਅੱਜ ਕਿੰਨੇ ਪਰਿਵਾਰ ਸ਼ਾਮਲ?
ਅੱਜ ਆਮ ਆਦਮੀ ਪਾਰਟੀ ਨਾਲ ਸਾਡੇ ਐਮਐਲਏ ਸਾਹਿਬ, ਹਲਕਾ ਸੈਂਟਰਲ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਦੇ ਕੰਮਕਾਰ ਦੇਖ ਕੇ ਲੋਕਾਂ ਨੇ ਮੈਨੂੰ ਪਰਸੋਂ ਚੌਥ ਗਲੀ 'ਚ ਬੁਲਾਇਆ ਸੀ, ਮੈਨੂੰ ਵੀ ਸਨਮਾਨਿਤ ਕੀਤਾ ਸੀ ਤੇ ਮੈਂ ਕਿਹਾ ਸੀ ਕਿ ਮੇਰਾ ਹੱਕ ਨਹੀਂ ਬਣਦਾ ਸਨਮਾਨਿਤ ਹੋਣ ਦਾ। ਇਹੀਓ ਕਿਹਾ ਸੀ ਨਾ ਗੁੱਲੂ ਜੀ?
ਮੈਂ ਕਿਹਾ ਸਾਡੇ ਐਮਐਲਏ ਸਾਹਿਬ ਆਣਗੇ, ਤੁਸੀਂ ਉਹਨਾਂ ਦਾ ਧੰਨਵਾਦ ਕਰੋ, ਕਿਉਂਕਿ ਜੇ ਮੈਂ ਅੱਜ ਕੁਛ ਹੈਗਾ ਵਾਂ ਤੇ ਆਪਣੇ ਐਮਐਲਏ ਸਾਹਿਬ ਕਰਕੇ ਹੈਗਾ ਵਾਂ। ਮੈਂ ਐਮਐਲਏ ਸਾਹਿਬ ਦੀ ਨਿਗਾਹ 'ਚ ਕੋਈ ਵੀ ਕੋਈ ਛੋਟਾ ਮੋਟਾ ਵੀ ਕੰਮ ਲਿਆਉਂਦਾ ਵਾਂ ਤੇ ਐਮਐਲਏ ਸਾਹਿਬ ਮੇਰੇ ਕਹਿਣ ਤੇ ਪਹਿਲੇ ਆਧਾਰ ਤੇ ਕੰਮ ਕਰਦੇ ਆ। ਤੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮ, ਸਾਡੇ ਪ੍ਰਭਾਵੀ ਜਿਹੜੇ ਮਨੀਸ਼ ਸਿਸੋਦੀਆ ਜੀ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ ਸ਼ਾਮਲ ਹੋਏ ਆ। ਜਿੱਦਾਂ ਕਿ ਸਾਡੇ ਜਗਦੀਪ ਭਾਜੀ ਜਿਹੜੇ ਹੈਗੇ ਨੇ, ਉਹਨਾਂ ਨੂੰ ਸਾਡੇ ਐਮਐਲਏ ਸਾਹਿਬ ਵੱਲੋਂ ਯੂਥ ਦਾ ਪ੍ਰਧਾਨ ਵਾਰਡ ਨੰਬਰ 55 ਦਾ ਲਾਇਆ ਗਿਆ। ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਦੇ ਆ ਕਿ ਅੱਜ ਤੋਂ ਬਾਅਦ ਤੁਹਾਨੂੰ ਰਿਸ਼ੀ ਨੂੰ ਕਾਲ ਕਰਨ ਦੀ ਲੋੜ ਵੀ ਨਹੀਂ ਪਏਗੀ। ਤੁਹਾਡੀ ਗਲੀ ਦੇ ਵਿੱਚ ਹੀ ਅਸੀਂ ਅੱਜ ਵਰੁਣ ਬਹਿਲ ਜੀ ਨੂੰ, ਜਿਨ੍ਹਾਂ ਦਾ ਨਾਮ ਗੁੱਲੂ ਹੈ, ਅਸੀਂ ਉਹਨਾਂ ਨੂੰ ਅੱਜ ਵਾਰਡ ਦਾ ਪ੍ਰਧਾਨ, ਤੁਹਾਡੀ ਗਲੀ ਦਾ ਪ੍ਰਧਾਨ ਲਾ ਕੇ ਚੱਲੇ ਆ ਐਮਐਲਏ ਸਾਹਿਬ ਵੱਲੋਂ, ਨਾਲੇ ਨਵਦੀਪ ਜੀ ਨੂੰ ਵਾਈਸ ਪ੍ਰਧਾਨ ਬਣਾ ਕੇ ਚੱਲੇ ਆ। ਤੇ ਇਹਨਾਂ ਨੂੰ ਅੱਜ ਤੋਂ ਬਾਅਦ ਕੰਪਲੇਂਟ ਤੁਸੀਂ ਦੱਸਿਆ ਕਰੋਗੇ, ਤੁਹਾਡਾ ਕੰਮ ਤਾਂ ਵੀ ਪਹਿਲੇ ਆਧਾਰ ਤੇ ਹੋਇਆ ਕਰੇਗਾ, ਕਿਉਂਕਿ ਇਹ ਮੈਨੂੰ ਕਹਿਣਗੇ, ਮੈਂ ਐਮਐਲਏ ਸਾਹਿਬ ਨੂੰ ਕਹਿ ਕੇ ਉਸੇ ਟਾਈਮ ਪਰਸੋਂ ਜਦੋਂ ਗੁੱਲੂ ਜੀ ਤੁਸੀਂ ਕਿਹਾ ਸੀ, ਨਾਲ ਹੀ ਅਸੀਂ ਐਮਐਲਏ ਸਾਹਿਬ ਨੂੰ ਲੈ ਆਂਦਾ। ਅਸੀਂ ਐਮਐਲਏ ਸਾਹਿਬ ਦੀ ਪਰਸੋਂ ਨਿਗਾਹ 'ਚ ਆਏ, ਦੁਸ਼ਹਿਰੇ ਕਰਕੇ ਹੀ ਬਿਜ਼ੀ ਸੀ, ਦੁਸ਼ਹਿਰੇ ਕਰਕੇ ਬਿਜ਼ੀ ਸੀ। ਡਾਕਟਰ ਸਾਹਿਬ ਨੇ ਕਿਹਾ ਤੂੰ ਇਤਵਾਰ ਦਾ ਟਾਈਮ ਰੱਖ ਲੈ ਯਾਰ। ਮੈਂ ਕਿਹਾ ਠੀਕ ਹੈ ਡਾਕਟਰ ਸਾਹਿਬ, ਕੋਈ ਗੱਲ ਨਹੀਂ। ਡਾਕਟਰ ਸਾਹਿਬ ਨੇ ਅੱਜ ਤੁਹਾਡੇ ਵਿੱਚ ਨੇ ਤੇ ਤੁਸੀਂ ਪਰਿਵਾਰ ਜਿਹੜੇ ਸ਼ਾਮਲ ਹੋਏ ਹੋ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੀ ਜਿਹੜੀ ਚੋਣ ਆ, ਆਪਾਂ ਐਮਐਲਏ ਸਾਹਿਬ ਨੂੰ ਦੁਬਾਰਾ ਰਿਪੀਟ ਕਰਨਾ ਸੀ। ਤੁਹਾਡੇ ਸਾਰੇ ਭੈਣ ਭਰਾਵਾਂ ਕੋਲ ਇਸ ਚੀਜ਼ ਦਾ ਵਿਸ਼ਵਾਸ ਹੈ।
ਰਿਸ਼ੀ ਜੀ, ਇੱਕ ਤੁਸੀਂ ਡਾਇਲੌਗ ਮਾਰਦੇ ਹੋ, ਰਿਸ਼ੀ ਹਰਿਆ ਨਹੀਂ, ਰਿਸ਼ੀ ਹਰਿਆ ਮਰਿਆ ਨਹੀਂ।
ਮੈਂ ਕਹਿੰਦਾ ਪੰਜਾਬੀਓ ਜਾਗੋ, ਭਾਈਚਾਰੇ ਨੂੰ ਤਿਆਗੋ। ਅਸੀਂ ਭਾਈਚਾਰੇ ਦੇ ਕਹਿਣ ਤੇ ਵੋਟ ਪਾ ਦਿੰਦੇ, ਮੁੜ ਕੇ ਉਹੀ ਉਹ ਭਾਈਚਾਰਾ ਕੰਮ ਨਹੀਂ ਆਉਂਦਾ। ਗਲੀ ਵਾਲੇ ਅੱਜ ਤੁਸੀਂ ਵੇਖ ਹੀ ਰਹੇ ਹੋ, ਗਲੀ ਵਾਲੇ ਪਰੇਸ਼ਾਨ ਨੇ, ਭਾਈਚਾਰੇ ਕਰਕੇ ਵੋਟਾਂ ਪਾਈਆਂ, ਹਨਾ? ਤੇ ਤਾਂ ਕਹਿੰਦਾ ਬਾਰ-ਬਾਰ ਰਿਸ਼ੀ ਹਰਿਆ ਆ ਮਰਿਆ ਨਹੀਂ, ਫੋਨ ਕਰਿਆ ਕਰੋ, ਰਿਸ਼ੀ ਹਾਜ਼ਰ ਹੋਊਗਾ। ਧੰਨਵਾਦ।